ਸਤਿ ਸ੍ਰੀ ਅਕਾਲ ਜੀ, Kapde Leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਟਿਆਲੇ ਪੰਜਾਬੀ ਜੁੱਤੀਆਂ ਦੀ ਮਾਰਕੀਟ 'ਚ ਆਏ ਸੀ। ਬਹੁਤ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਨੇ। ਇਹ ਦੇਖੋ, ਹਰੇਕ ਸਾਈਜ਼ ਅਵੇਲੇਬਲ ਨੇ। ਤੁਸੀਂ ਛੋਟੇ ਸਾਈਜ਼ 'ਚ, ਵੱਡੇ ਸਾਈਜ਼ 'ਚ, ਕਿਸੇ 'ਚ ਵੀ ਲੈ ਸਕਦੇ ਹੋ ਔਰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਇਹਨਾਂ ਦੇ ਵਿੱਚ। ਤੁਸੀਂ ਕੋਈ ਵੀ ਪਾਰਟੀ ਵੇਅਰ ਜਾਂ ਕੈਜੂਅਲ ਵੇਅਰ, ਕਿਸੇ ਵੀ ਤਰੀਕੇ ਦੀ ਤੁਸੀਂ ਜੁੱਤੀ ਲੈਣੀ ਹੋਵੇ, ਤੁਸੀਂ ਪਾਕਿਸਤਾਨੀ ਜੁੱਤੀਆਂ ਲੈਣੀਆਂ ਹੋਣ, ਘੁੰਗਰੂਆਂ ਵਾਲੀਆਂ ਜੁੱਤੀਆਂ ਲੈਣੀਆਂ ਹੋਣ ਜਾਂ ਤੁਸੀਂ ਡੇਲੀ ਯੂਜ਼ ਵਾਸਤੇ ਕੋਈ ਜੁੱਤੀਆਂ ਲੈਣੀਆਂ ਨੇ, ਬਹੁਤ ਸੋਹਣੇ ਡਿਜ਼ਾਈਨ ਨੇ, ਹਰੇਕ ਸਾਈਜ਼ ਅਵੇਲੇਬਲ ਨੇ। ਤੁਸੀਂ ਇਹਨਾਂ 'ਚ ਕੋਈ ਵੀ ਆਪਣੇ ਸੂਟਾਂ ਦੇ ਨਾਲ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ ਜੁੱਤੀਆਂ। ਲੇਡੀਜ਼, ਜੈਂਟਸ ਜੁੱਤੀਆਂ, ਖੋਸੇ ਬਹੁਤ ਸੋਹਣੇ ਸੋਹਣੇ ਆ। ਪਾਕਿਸਤਾਨੀ ਖੋਸੇ ਬਹੁਤ ਸੋਹਣੇ ਬਣੇ ਹੋਏ ਆ। ਹਾਂਜੀ, ਬਹੁਤ ਸੋਹਣੇ ਸਿਤਾਰਿਆਂ ਵਾਲੀਆਂ, ਦਬਕੇ ਵਾਲੀਆਂ, ਜਿਵੇਂ ਦੇ ਤੁਹਾਡੇ ਸੂਟ ਨੇ, ਤੁਸੀਂ ਸੂਟ ਦੇ ਅਨੁਸਾਰ ਆਪਣੀ ਜੁੱਤੀ ਲੈ ਸਕਦੇ ਹੋ। ਬਹੁਤ ਸੋਹਣੇ ਇੱਥੇ ਚੱਪਲਸ ਵੀ ਮਿਲ ਮਿਲ ਜਾਂਦੀਆਂ ਨੇ ਔਰ ਬਹੁਤ ਹੰਡਣ ਵਾਲੀਆਂ ਜੁੱਤੀਆਂ ਨੇ। ਤੁਸੀਂ ਇਹਨਾਂ ਚੋਂ ਕੋਈ ਵੀ ਜੁੱਤੀ ਲੈਣੀ ਹੈ ਤਾਂ ਤੁਹਾਨੂੰ ਕੋਈ ਜੁੱਤੀ ਪਸੰਦ ਆਉਂਦੀ ਹੈ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ।
ਬਾਹਰ ਜੁੱਤੀ ਸਟੋਰ ਹੈ ਜੀ।
ਭਾਰਤ ਜੁੱਤੀ ਸਟੋਰ ਹੈ ਕਿਲਾ ਚੌਂਕ 'ਚ। ਤੁਸੀਂ ਇੱਥੇ ਆਪ ਆ ਕੇ ਵਿਜ਼ਿਟ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਤੁਸੀਂ ਜੁੱਤੀ ਲੈਣੀ ਆ ਤਾਂ ਤੁਸੀਂ ਸਾਡੇ ਨਾਲ ਵੀ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਤੁਸੀਂ ਆਪ ਆਪ ਹੀ ਦੇਖ ਲਓ ਕਿ ਕਿੰਨੀਆਂ ਸੋਹਣੀਆਂ ਨੇ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ। ਛੋਟੇ ਵੱਡੇ ਕਿਸੇ ਵੀ ਸਾਈਜ਼ 'ਚ ਤੁਸੀਂ ਲੈ ਸਕਦੇ ਹੋ। ਇਹ ਕੈਜੂਅਲ ਵੇਅਰ ਵੀ ਬਹੁਤ ਸੋਹਣੇ ਡਿਜ਼ਾਈਨ ਨੇ।